ਜਦੋਂ ਮੌਤ ਪਾਈ ਜੱਸਪੱਤ ਦੀ, ਭੜਕੀ ਜਵਾਲਾ ਦਿਲੋਂ ਲੱਖ ਪੱਤ ਦੀ, ਭੜਕੀ ਜਵਾਲਾ ਦਿਲੋਂ ਲੱਖ ਪੱਤ ਦੀ।
ਲੱਖ ਪੱਤ ਪਾਪੀ ਬੋਲਿਆ ਗਮਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਆ ਕਹਿੰਦੇ ਬੁਰੀ ਹੁੰਦੀ ਏ ਬਾਈ ਦੀ ਮੌਤ ਜੀ, ਪੈਂਦੇ ਡੋਬ ਕਾਲਜੇ ਕਰਨ ਫੌਤ ਜੀ, ਪੈਂਦੇ ਡੋਬ ਕਾਲਜੇ ਕਰਨ ਫੌਤ ਜੀ।
ਉਹ ਜਾਨ ਹੁੰਦੀ ਭਾਈ ਦੀ ਭਰਾ ਦੀ ਜਾਨ ਚ ਓ, ਜਾਨ ਹੁੰਦੀ ਭਾਈ ਦੀ ਭਰਾ ਦੀ ਜਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਨਾਨਕ ਗੁਰੂ ਨੇ ਜਿਹੜਾ ਬੂਟਾ ਲਾਇਆ ਏ, ਨਾਨਕ ਗੁਰੂ ਨੇ ਜਿਹੜਾ ਬੂਟਾ ਲਾਇਆ ਏ, ਨਾਨਕ ਗੁਰੂ ਨੇ ਜਿਹੜਾ ਬੂਟਾ ਲਾਇਆ ਏ, ਮੇਰੇ ਹੱਥੋਂ ਉਸ ਦਾ ਅੰਤ ਆਇਆ ਏ, ਮੇਰੇ ਹੱਥੋਂ ਉਸ ਦਾ ਅੰਤ ਆਇਆ ਏ।
ਪੁੱਟ ਕੇ ਤੇ ਜੜ੍ਹਾਂ ਸੁੱਟ ਦਊ ਮੈਦਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਰੱਖ ਹੱਥ ਗੀਤਾ ਤੇ ਪਰਨ ਕਰਦਾ, ਜਦੋਂ ਤੱਕ ਨਾਮ ਨੀ ਸਿੱਖਾਂ ਦਾ ਮਾਰਦਾ, ਜਦੋਂ ਤੱਕ ਨਾਮ ਨੀ ਸਿੱਖਾਂ ਦਾ ਮਾਰਦਾ।
ਓਨਾ ਚਿਰ ਤੇਗ ਪਾਉਣੀ ਨੀ ਮਿਆਨ ਚ, ਓਨਾ ਚਿਰ ਤੇਗ ਪਾਉਣੀ ਨੀ ਮਿਆਨ ਚ, ਓਨਾ ਚਿਰ ਤੇਗ ਪਾਉਣੀ ਨੀ ਮਿਆਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਆਇਓ ਨੇ ਸੁੱਟ ਦਿੱਤੀ ਪੱਗ ਸਿਰ ਤੋਂ ਉਤਾਰ ਕੇ, ਇਹ ਵੀ ਫੇਰ ਬੰਨਾਗਾ ਸਿੱਖਾਂ ਨੂੰ ਮਾਰ ਕੇ, ਇਹ ਵੀ ਫੇਰ ਬੰਨਾਗਾ ਸਿੱਖਾਂ ਨੂੰ ਮਾਰ ਕੇ।
ਅੱਗ ਲਾ ਦੂੰ ਸਾਰੇ ਹੀ ਹਿੰਦੁਸਤਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਛਤਰੀ ਨੇ ਜਿਹੜਾ ਛਤਰੀ ਨੇ ਜਿਹੜਾ ਧਰਮ ਚਲਾਇਆ ਏ, ਖੱਤਰੀ ਦੇ ਹੱਥੋਂ ਇਹਦਾ ਕਾਲ ਆਇਆ ਏ, ਖੱਤਰੀ ਦੇ ਹੱਥੋਂ ਇਹਦਾ ਕਾਲ ਆਇਆ ਏ।
ਉਹ ਹੈ ਨੀ ਕਮਜ਼ੋਰੀ ਸਾਡੇ ਖਾਨਦਾਨ ਚ ਓ, ਹੈ ਨੀ ਕਮਜ਼ੋਰੀ ਸਾਡੇ ਖਾਨਦਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਉਸ ਵੇਲੇ ਹੁਕਮ ਫੌਜਾਂ ਨੂੰ ਸੁਣਾਉਂਦਾ ਏ, ਲੈ ਉਹ ਜਿਹੜਾ ਸਿੰਘ ਵੀ ਨਜ਼ਰ ਆਉਂਦਾ ਏ, ਲੈ ਉਹ ਜਿਹੜਾ ਸਿੰਘ ਵੀ ਨਜ਼ਰ ਆਉਂਦਾ ਏ।
ਸਿੰਘਾਂ ਤੇਗ ਚੱਲੂਗੀ ਮੈਦਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ, ਛੱਡਣਾ ਨੀ ਨਾਮ ਸਿੰਘਾਂ ਦਾ ਜਹਾਨ ਚ।
ਦੀਵਾਨ।